ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਬੀਤੇ ਦਿਨੀ NRI ਦੇ ਘਰ ਦੇ ਬਾਹਰ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤਿੰਨ ਵਿਅਕਤੀਆਂ ਵੱਲੋਂ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ SHO Phillaur Bhushan Kumar ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿੰਡ ਥਲਾ 'ਚ NRI ਦੇ ਘਰ ਦੇ ਬਾਹਰ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤਿੰਨ ਵਿਅਕਤੀਆਂ ਵੱਲੋਂ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਇਸ ਬਾਰੇ ਸਾਨੂੰ ਸੂਚਨਾ ਵੀ ਦਿੱਤੀ ਗਈ। SHO ਨੇ ਦੱਸਿਆ ਕਿ ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ ਅਤੇ ਉਕਤ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਪੁਲਿਸ ਨੂੰ ਜਾਂਚ ਕਰਨ ਉਪਰੰਤ ਪਤਾ ਚੱਲਿਆ ਕਿ ਮੋਟਰਸਾਈਕਲ ਸਵਾਰ ਗੋਲੀਆਂ ਚਲਾਉਣ ਉਪਰੰਤ ਫਰਾਰ ਹੋ ਗਏ ਸਨ।
SHO ਸਾਹਿਬ, ਇੱਕ ਪਿੰਡ ਥਲੇ ਦੇ ਵਿੱਚ ਗੋਲੀਆਂ ਚੱਲੀਆਂ, ਮੈਟਰ ਕੀ ਸੀਗਾ? ਤੁਸੀਂ ਮੌਕੇ ਤੇ ਪਹੁੰਚੇ ਆ, ਕੀ ਉੱਥੇ ਮੌਕੇ ਤੇ ਦੇਖਿਆ ਜੀ?
ਜਦੋਂ ਕੱਲ੍ਹ ਸਵੇਰੇ ਸਾਨੂੰ ਪਤਾ ਲੱਗਾ ਵੀ ਥਲਾ ਪਿੰਡ ਦੇ ਵਿੱਚ ਇੱਕ NRI ਦੇ ਘਰ ਵਿੱਚ ਗੋਲੀਆਂ ਚੱਲੀਆਂ ਤੇ ਅਸੀਂ ਮੌਕੇ 'ਤੇ ਪਹੁੰਚੇ ਹਾਂ।
ਹਾਂਜੀ।
ਸੀਸੀ ਫੁਟੇਜ ਜਿਹੜਾ ਹੈਗਾ ਵਾ, ਉਹ ਘਰ ਦੇ ਮਾਲਕ ਜਿਹੜਾ ਹੈਗਾ ਉਹਦੇ ਕੋਲ ਲਿਆ, ਸੁਨੀਲ ਕੋਲੋਂ।
ਹਾਂਜੀ।
ਉਹਨੇ ਬਾਹਰੋਂ ਸਾਨੂੰ ਭੇਜੀਆਂ।
ਹਾਂਜੀ।
ਭੇਜ ਕੇ ਤੇ ਉਹਨੂੰ ਜਦੋਂ ਖੰਗਾਲਿਆ ਗਿਆ, ਉਹਦੇ ਵਿੱਚ ਪਾਇਆ ਗਿਆ ਵੀ ਇੱਕ ਮੋਟਰਸਾਈਕਲ 'ਤੇ ਤਿੰਨ ਨੌਜਵਾਨ ਆਉਂਦੇ ਆ।
ਠੀਕ ਹੈ ਜੀ।
ਉਹ ਘਰ ਤੋਂ ਥੋੜ੍ਹੀ ਦੂਰ ਅੱਗੇ ਜਾ ਕੇ ਮੋਟਰਸਾਈਕਲ ਰੋਕ ਕੇ ਦੋ ਜਣੇ ਉਤਰਦੇ ਆ।
ਠੀਕ ਹੈ। ਠੀਕ ਹੈ।
ਤੇ ਉਹਨਾਂ ਵਿੱਚੋਂ ਪਹਿਲਾਂ ਤੇ ਉਹ ਵੱਟੇ ਵੁੱਟੇ ਵਗੈਰਾ ਮਾਰਦੇ ਘਰ 'ਚ।
ਠੀਕ ਹੈ।
ਫਿਰ ਇੱਕ ਜਿਹੜਾ ਜਵਾਨ ਆ ਉਹ ਆਪਣੇ ਪਿਸਟਲ ਜਾਂ ਰਿਵਾਲਵਰ ਕਹਿ ਸਕਦੇ ਪਿਸਟਲ ਇਹ ਗ੍ਰਿਫਤਾਰ ਹੋਊਗਾ, ਬਰਾਮਦ ਹੋਊਗਾ, ਫਿਰ ਪਤਾ ਲੱਗੂਗਾ ਕੀ ਚੀਜ਼ ਸੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਹਨਾਂ ਦੋ ਫਾਇਰ ਕੀਤੇ ਉਹਨੇ।
ਠੀਕ ਹੈ ਜੀ।
ਪਿੰਡ ਦੇ ਹਿਸਾਬ ਨਾਲ ਅਸੀਂ ਕਹਿ ਸਕਦੇ ਹਾਂ ਕੱਟਾ ਹੀ 315 ਉਹਦਾ ਕੱਟਾ ਹੋ ਸਕਦਾ।
ਕਿੰਨੇ ਵਿਅਕਤੀ ਸੀਗੇ?
ਤਿੰਨ ਜਣੇ ਸੀਗੇ।
ਕਾਹਤੇ ਸੀਗੇ?
ਮੋਟਰਸਾਈਕਲ ਤੇ।
ਤੇ ਕੀ ਕਾਰਨ ਕੀ ਹੈ ਜਿਹੜਾ ਉਹਨਾਂ ਨੇ ਉਹਨਾਂ ਦੇ ਘਰ ਤੇ ਹਮਲਾ ਕੀਤਾ, ਫਾਇਰ ਕੀਤੇ?
ਇਹ ਦੇਖੋ, ਜਦੋਂ ਗ੍ਰਿਫਤਾਰ ਹੋਣਗੇ ਫਿਰ ਪਤਾ ਲੱਗੂਗਾ ਵੀ ਹਾਂ ਹਮਲਾ ਕਿਉਂ ਕੀਤਾ।
ਘਰ ਪਰਿਵਾਰ ਹੈ ਨਹੀਂ ਸੀਗਾ?
ਕੋਈ ਵੀ ਹੈ ਨਹੀਂ, ਸਾਰੇ ਆਪਣੇ ਇਟਲੀ ਵਿੱਚ ਰਹਿੰਦੇ ਨੇ।
NRI ਆ ਨਾ?
ਹਾਂਜੀ।
ਤੇ ਰਾਤ ਦਾ ਸਮਾਂ ਕਿ ਦਿਨ ਦਾ?
ਰਾਤ ਦਾ 12:30 ਦਾ ਟਾਈਮ ਸੀ।
ਓਕੇ, ਕਾਰਨ ਕੀ ਹੋ ਸਕਦਾ, ਪਤਾ ਕੁਛ?
ਅਜੇ ਕੁਛ ਨਹੀਂ ਕਿਹਾ ਜਾ ਸਕਦਾ, ਤਫਤੀਸ਼ ਚੱਲਦੀ ਪਈ ਹੈ ਜੀ।
ਕੋਈ CCTV ਕੈਮਰੇ ਦੀ ਫੁਟੇਜ?
ਫੁਟੇਜ ਜਿਹੜੀ ਹੈਗੀ ਉਹ ਪਹਿਲੋਂ ਆਈ ਸੀਗੀ।
ਹਾਂਜੀ।
ਉਹਨਾਂ ਨੇ ਭੇਜੀ ਸੀ ਜਿਨ੍ਹਾਂ ਦੇ ਘਰ ਫਾਇਰ ਹੋਏ ਆ।
ਠੀਕ ਹੈ ਜੀ।
ਤੇ ਉਹਦੇ ਵਿੱਚ ਸਿਰਫ ਇਹੋ ਹੀ ਦਿਖਦੇ ਵੀ ਹਾਂ ਤਿੰਨ ਮੁੰਡੇ ਆਉਂਦੇ, ਫਾਇਰ ਕਰਦੇ, ਚਲੇ ਜਾਂਦੇ।
ਠੀਕ ਹੈ ਜੀ। ਕੀ ਪਰਚਾ ਦਰਜ ਹੋ ਗਿਆ?
ਪਰਚਾ ਜਿਹੜਾ ਹੈਗਾ 298 ਨੰਬਰ ਮੁਕੱਦਮਾ ਉਹ ਰਜਿਸਟਰ ਹੋ ਗਿਆ ਜੀ।
ਠੀਕ ਹੈ। ਠੀਕ ਹੈ ਜੀ।
ਤੇ ਉਹਦੀ ਤਫਤੀਸ਼ ਜਿਹੜੀ ਹੈਗੀ ਹੈ ਹਰਜੀਤ ਸਿੰਘ ਚੌਂਕੀ ਲਸਾੜਾ ਇੰਚਾਰਜ ਕਰ ਰਿਹਾ।
ਕਰ ਰਹੇ।
ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਰਿਪੋਰਟ, Punjabi Jagran.